ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ। Punj Darya U K ਦੇ ਸਟੂਡੀਓ 'ਚ ਤੁਹਾਡਾ ਹਾਰਦਿਕ ਸਵਾਗਤ ਹੈ ਤੇ ਅੱਜ ਤੁਹਾਡੇ ਨਾਲ ਇੱਕ ਰਚਨਾ ਜਿਸ ਨੂੰ ਲਿਖਿਆ ਹੈ ਡਾਕਟਰ ਤਾਰਾ ਸਿੰਘ ਜੀ ਆਲਮ ਨੇ, ਪੇਸ਼ ਕਰਦਾ। ਹਿੰਦੁਸਤਾਨ ਦਾ ਨਾ ਪਾਕਿਸਤਾਨ ਦਾ, ਆਓ ਗੀਤ ਗਾਈਏ ਸਾਰੇ ਜਹਾਨ ਦਾ। ਇਹ ਤਾਂ ਤਿੱਖੀ ਪੀੜ ਹੈ ਬੰਗਲਾ ਮਨੁੱਖ ਦੀ, ਵੀਅਤਨਾਮੀ ਖੂਨ ਦੀ, ਜੰਗਾਂ ਦੇ ਦੁੱਖ ਦੀ। ਨਾ ਕਿਸੇ ਹਿੰਦੂ ਦਾ ਨਾ ਮੁਸਲਮਾਨ ਦਾ, ਆਓ ਗੀਤ ਗਾਈਏ ਸਾਰੇ ਜਹਾਨ ਦਾ। ਨਾ ਕਿਸੇ ਲੈਨਨ ਦਾ ਨਾ ਮਾਓ ਵਿਚਾਰ ਦਾ, ਨਾ ਕਿਸੇ ਇਕੱਲੇ ਭਗਤ ਸਰਦਾਰ ਦਾ। ਸੂਲੀ ਉੱਤੇ ਟੰਗੀ ਹੋਈ ਹਰ ਇੱਕ ਜਾਨ ਦਾ, ਆਓ ਗੀਤ ਗਾਈਏ ਸਾਰੇ ਜਹਾਨ ਦਾ। ਉਧਰ ਚੰਨ ਦੇ ਵੱਲ ਜਾ ਰਿਹਾ ਹੈ ਆਦਮੀ, ਇੱਧਰ ਆਦਮੀ ਨੂੰ ਖਾ ਰਿਹਾ ਹੈ ਆਦਮੀ। ਆਓ ਪੂਰਾ ਕਰੀਏ ਫਰਜ਼ ਇਨਸਾਨ ਦਾ, ਆਓ ਗੀਤ ਗਾਈਏ ਸਾਰੇ ਜਹਾਨ ਦਾ। ਹੋਂਦ ਮਿਟਦੀ ਜਾ ਰਹੀ ਦੇਖੋ ਪਿਆਰ ਦੀ, ਹੋਂਦ ਮਿਟਦੀ ਜਾ ਰਹੀ ਦੇਖੋ ਪਿਆਰ ਦੀ, ਅਰਥੀ ਉਠਾਈ ਅੱਜ ਪਤਝੜਾਂ ਬਹਾਰ ਦੀ। ਹਾਸਾ ਹੰਝੂ ਕੇਰਦਾ ਅੱਜ ਬਾਗਬਾਨ ਦਾ, ਆਓ ਗੀਤ ਗਾਈਏ ਸਾਰੇ ਜਹਾਨ ਦਾ। ਹਿੰਦੁਸਤਾਨ ਦਾ ਨਾ ਪਾਕਿਸਤਾਨ ਦਾ, ਆਓ ਗੀਤ ਗਾਈਏ ਸਾਰੇ ਜਹਾਨ ਦਾ। ਧੰਨਵਾਦ।